ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰ ਰਹੇ ਹਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਪਨੀਰੀ ਬਿਜਾਈ ਕਦੋਂ ਕਰੀਏ ਤਾਂ ਕਿ ਇਹ variety ਜਿਹੜੀ ਸਹੀ ਸਮੇਂ 'ਤੇ ਪਕਾ ਕਰੇ, ਇਹਦੇ ਵਿੱਚ ਜਿਹੜੀ ਮੋਚਰ ਦੀ ਦਿੱਕਤ ਆਪਾਂ ਨੂੰ ਨਾ ਦੇਖਣ ਨੂੰ ਮਿਲੇ ਅਤੇ ਝਾੜ ਵੀ ਇਹਦਾ ਜਾਂ ਆਪਾਂ ਨੂੰ ਫੁੱਲ ਦੇਖਣ ਨੂੰ ਮਿਲੇ। ਸੋ ਪਨੀਰੀ ਇਹਦੀ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ, ਇਹ ਵੀ ਕਿਸਾਨ ਵੀਰ ਦਾ ਸਵਾਲ ਸੀ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੇ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਜਿਹੜੀ ਵੀਡੀਓ ਚੈਨਲ 'ਤੇ ਆਪਾਂ ਪਾਉਣੇ ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭਰਾਵਾਂ ਤੱਕ ਜਾਣਕਾਰੀ ਜਿਹੜੀ ਪਹੁੰਚ ਜਾਵੇ। ਜੇਕਰ ਤੁਸੀਂ ਵੀ ਇਹ ਪੇਜ 'ਤੇ ਦੇਖ ਰਹੇ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਪਨੀਰੀ ਬਿਜਾਈ ਬਾਰੇ, ਕਿਉਂਕਿ ਹੁਣ ਕਿਸਾਨ ਵੀਰਾਂ ਜਿਹੜੀ ਕਣਕ ਦੀ ਵਾਢੀ ਕਰ ਲਈ ਆ, ਤੂੜੀਆਂ ਤੂੜੀ ਤੰਦ ਵੀ ਸਾਂਭ ਰਹੇ ਆ ਅਤੇ ਕਈ ਕਿਸਾਨ ਵੀਰ ਤੂੜੀ ਵਗੈਰਾ ਬਣਾ ਲਈ ਆ ਅਤੇ ਜ਼ਮੀਨਾਂ ਜਿਹੜੀਆਂ ਆਪਾਂ ਹੁਣ ਜਿਹੜੀਆਂ ਵਾਹੁਣੀਆਂ ਸ਼ੁਰੂ ਕਰ ਚੁੱਕੇ ਕਿਸਾਨ ਵੀਰ। ਤਾਂ ਇੱਥੇ ਨਾਲ ਨਾਲ ਹੁਣ ਕਿਸਾਨ ਵੀਰ ਜਿਹੜੇ ਪਨੀਰੀ ਬਿਜਾਈ ਵਾਸਤੇ ਜਗ੍ਹਾ ਵੀ ਬਣਾ ਰਹੇ। ਚਲੋ ਵਧੀਆ ਗੱਲ ਹੈ ਕਿ ਆਪਾਂ ਨੂੰ ਪਨੀਰੀ ਬਿਜਾਈ ਵਾਸਤੇ ਪਹਿਲਾਂ ਹੀ ਜ਼ਮੀਨ ਤਿਆਰ ਕਰ ਲੈਣੀ ਚਾਹੀਦੀ ਆ। ਉਹਨੂੰ ਜਿੰਨੀਆਂ ਆਪਾਂ ਜ਼ਿਆਦੀਆਂ ਧੁੱਪਾਂ ਲਵਾ ਸਕਦੇ ਹਾਂ ਜ਼ਮੀਨ ਨੂੰ, ਉਨੀ ਜਿਹੜੀ ਪਨੀਰੀ ਆਪਣੀ ਆਉਣ ਵਾਲੇ ਸਮੇਂ ਚੰਗੀ ਗਰੋਥ ਕਰੇ ਅਤੇ ਜਲਦੀ ਤਿਆਰ ਹੁੰਦੀ ਆ। ਜੇਕਰ ਆਪਾਂ ਮੌਕੇ 'ਤੇ ਜ਼ਮੀਨ ਬਣਾ ਕੇ ਅਤੇ ਮੌਕੇ 'ਤੇ ਪਨੀਰੀ ਬਿਜਾਈ ਕਰਦੇ ਤਾਂ ਉਹ ਪਨੀਰੀ ਜਿਹੜੀ ਆ ਆਪਣੀ ਥੋੜ੍ਹਾ ਜਿਹਾ ਲੰਮਾ ਸਮਾਂ ਲੈ ਕੇ ਤਿਆਰ ਹੁੰਦੀ ਆ। ਜੇਕਰ ਆਪਾਂ ਪਨੀਰੀ ਬਿਜਾਈ ਵਾਸਤੇ ਪਹਿਲਾਂ ਜ਼ਮੀਨ ਨੂੰ ਖੁੱਲ੍ਹੀ ਛੱਡ ਦਿੰਦੇ ਹਾਂ ਤਾਂ ਉਹਨੂੰ ਕਾਫੀ ਜ਼ਿਆਦੀਆਂ ਧੁੱਪਾਂ ਪੈ ਜਾਂਦੀਆਂ, ਜ਼ਮੀਨ ਜ਼ਿਆਦਾ ਸੁੱਕ ਜਾਂਦੀ ਆ ਅਤੇ ਉਹ ਜ਼ਮੀਨ ਜਿਹੜੀ ਆ, ਉਹ ਜ਼ਮੀਨ ਦੇ ਵਿੱਚ ਜਿਹੜੀ ਪਨੀਰੀ ਦੀ ਗਰੋਥ ਵੀ ਚੰਗੀ ਹੁੰਦੀ ਹੈ, ਪਨੀਰੀ ਜਲਦੀ ਤਿਆਰ ਹੁੰਦੀ ਆ। ਅਤੇ ਜਿਹੜੇ ਕਿਸਾਨ ਵੀਰ ਦਾ ਸਵਾਲ ਸੀ ਵੀ ਪਨੀਰੀ ਜਿਹੜੀ ਇੱਕ ਸੌ ਇਕੱਤੀ ਦੀ ਕਿੰਨੇ ਦਿਨ ਲੈ ਕੇ ਤਿਆਰ ਹੁੰਦੀ, ਤਾਂ ਕਿਸਾਨ ਵੀਰੋ ਵੈਸੇ ਤਾਂ ਇਹਦੀ ਲਗਭਗ ਜ਼ਿਆਦਾਤਰ ਜਿਹੜੀ ਪਨੀਰੀ ਆ ਉਹ ਪੈਂਤੀ ਤੋਂ ਛੱਤੀ ਦਿਨ ਲੈ ਕੇ ਤਿਆਰ ਹੋ ਜਾਂਦੀ ਆ ਆਪਣੀ ਬਿਲਕੁਲ ਸਹੀ ਲਾਉਣ ਯੋਗ। ਪਰ ਆਪਾਂ ਇਹਦੀ ਪਨੀਰੀ ਤੀਹ ਦਿਨ 'ਚ ਵੀ ਤਿਆਰ ਕਰ ਸਕਦੇ ਹਾਂ। ਪਰ ਆ ਸਾਰੇ ਕਿਸਾਨ ਵੀਰ ਤੋਂ ਜਿਹੜੀ ਕਿਉਂਕਿ ਗਰਮੀ ਕਾਫੀ ਇਹਨਾਂ ਦਿਨਾਂ 'ਚ ਪੈਂਦੀ ਹੁੰਦੀ ਅਤੇ ਤੀਹਾਂ ਦਿਨਾਂ 'ਚ ਆਪਣੇ ਤੋਂ ਪਨੀਰੀ ਇਹਦੀ ਤਿਆਰ ਨਹੀਂ ਹੁੰਦੀ, ਕਿਉਂਕਿ ਇਹਦੀ ਜਿਹੜੀ ਹਾਈਟ ਹੈ ਉਹ ਰੁਕ ਰੁਕ ਕੇ ਚੱਲਦੀ ਹੈ, ਪਨੀਰੀ ਜਲਦੀ ਹਾਈਟ ਨਹੀਂ ਕਰਦੀ। ਅਤੇ ਇਸ ਲਈ ਤੁਸੀਂ ਪੈਂਤੀ ਦਿਨ ਮੰਨ ਕੇ ਚੱਲਣਾ ਕਿ ਜਦੋਂ ਤੁਸੀਂ ਲਵਾਈ ਕਰਨੀ ਆ ਜਾਂ ਬਿਜਾਈ ਕਰਨੀ ਆ ਤਾਂ ਤੁਸੀਂ ਇਹਨੂੰ ਪੈਂਤੀ ਦਿਨ ਦੀ ਪਨੀਰੀ ਤੁਸੀਂ ਮੰਨ ਕੇ ਚੱਲਾਂਗੇ ਸਾਡੇ ਤੋਂ ਜਿਹੜੀ ਪੈਂਤੀ ਦਿਨ 'ਚ ਤਿਆਰ ਹੋਵੇਗੀ। ਤਾਂ ਹੁੰਦੀ ਵੀ ਕਿਸਾਨ ਵੀਰ ਜ਼ਿਆਦਾਤਰ ਜਿਹੜੀ ਪੈਂਤੀ ਦਿਨ 'ਚ ਤਿਆਰ ਪਨੀਰੀ। ਤਾਂ ਅੱਗੇ ਗੱਲ ਆ ਜਾਂਦੀ ਵੀ ਕਦੋਂ ਇਹਦੀ ਆਪਾਂ ਪਨੀਰੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਹੁਣ ਦੇਖਣ 'ਚ ਵੀ ਆ ਵੀ ਕਈ ਕਿਸਾਨ ਵੀਰ ਹੁਣ ਤੋਂ ਜਿਹੜੀ ਪਨੀਰੀ ਦੀ ਬਿਜਾਈ ਕਰ ਵੀ ਰਹੇ ਆ। ਤਾਂ ਕਿਸਾਨ ਵੀਰ ਅਜੇ ਬਹੁਤ ਜ਼ਿਆਦਾ ਅਗੇਤਾ, ਕਿਉਂਕਿ ਕਈ ਵਾਰ ਆਪਾਂ ਆਂਢੀ ਗੁਆਂਢੀ ਵੱਲ ਦੇਖ ਕੇ ਜਿਹੜੀ ਪਨੀਰੀ ਦੀ ਬਿਜਾਈ ਕਰ ਦਿੰਦੇ ਹਾਂ, ਬਾਅਦ 'ਚ ਆਪਣੀ ਜਿਹੜੀ variety ਉਹ ਗਰਮੀ ਜਾ ਕੇ ਪੱਕ ਜਾਂਦੀ ਆ, ਫਿਰ ਆਪਣਾ ਉਹਦਾ ਝਾੜ ਨਹੀਂ ਹੁੰਦਾ ਅਤੇ ਆਪਾਂ ਕਹਿ ਦਿੰਦੇ ਵੀ variety ਮਾੜੀ ਆ, variety ਨੇ ਝਾੜ ਨਹੀਂ ਦਿੱਤਾ। ਹਾਲਾਂਕਿ ਉੱਥੇ ਗਲਤੀ ਆਪਣੀ ਹੁੰਦੀ। ਜੇਕਰ ਆਪਾਂ variety ਨੂੰ ਸਹੀ ਸਮੇਂ 'ਤੇ ਪਨੀਰੀ ਬਿਜਾਈ ਨਹੀਂ ਕਰਦੇ ਜਾਂ ਪਨੀ ਜਿਹੜੀ ਲਵਾਈ ਸਹੀ ਸਮੇਂ 'ਤੇ ਨਹੀਂ ਕਰਦੇ, ਤਾਂ ਫਿਰ ਆਪਣਾ variety ਨੇ ਝਾੜ ਕੀ ਦੇਣਾ, ਫਿਰ ਆਪਣੀ ਉੱਥੇ ਗਲਤੀ ਆਪਣੀ ਹੁੰਦੀ ਅਤੇ ਆਪਾਂ ਬਦਨਾਮ variety ਨੂੰ ਕਰ ਦਿੰਦੇ ਹਾਂ। ਅਤੇ ਇਸ ਲਈ ਪਨੀਰੀ ਜੇਕਰ ਤੁਸੀਂ ਸਹੀ ਸਮੇਂ 'ਤੇ ਬੀਜੋਗੇ, ਉਹਦੀ ਲਵਾਈ ਸਹੀ ਸਮੇਂ 'ਤੇ ਕਰੋਗੇ, ਤਾਂ ਇਹਦਾ ਝਾੜ ਆਪਾਂ ਨੂੰ ਫੁੱਲ ਦੇਖਣ ਨੂੰ ਮਿਲ ਜਾਂਦਾ। ਜਿਵੇਂ ਕਿ ਪਿਛਲੇ ਸਾਲਾਂ 'ਚ ਦੇਖਣ ਨੂੰ ਮਿਲਿਆ ਅਤੇ ਆਪਾਂ ਵੀ ਪਿਛਲੇ ਸਾਲਾਂ 'ਚ ਲਾਉਂਦੇ ਆ ਰਹੇ ਹਾਂ variety. ਤਾਂ ਜੇਕਰ ਆਪਾਂ ਪਨੀਰੀ ਬਿਜਾਈ ਦੀ ਗੱਲ ਕਰੀਏ ਇਸ ਦੀ, ਤਾਂ ਕਿਸਾਨ ਵੀਰੋ ਜੇਕਰ ਤੁਸੀਂ ਅਗੇਤੇ 'ਚ ਲਿਜਾਣਾ ਤਾਂ ਪੰਜ ਮਈ ਤੋਂ ਇਹਦੀ ਆਪਾਂ ਪਨੀਰੀ ਬਿਜਾਈ ਸ਼ੁਰੂ ਕਰੀਏ, ਪੰਜ ਤੋਂ ਲੈ ਕੇ ਦਸ ਪੰਦਰਾਂ ਤੱਕ।
ਤਾਂ ਜੇਕਰ ਆਪਾਂ ਪੰਜ ਤੋਂ ਲੈ ਕੇ ਦਸ ਕੁ ਤੱਕ ਇਹਦੀ ਪਨੀਰੀ ਬਿਜਾਈ ਕਰ ਦਿੰਦੇ ਹਾਂ, ਤਾਂ ਫਿਰ ਆਪਣੀ ਜਿਹੜੀ ਇਹ ਆਪਾਂ ਲਵਾਈ ਹੋਊਗੀ ਇਹਦੀ ਲਗਭਗ ਦਸ ਜੂਨ ਤੋਂ ਸ਼ੁਰੂ ਕਰ ਸਕਦੇ ਹਾਂ। ਦਸ ਜੂਨ ਤੋਂ ਲੈ ਕੇ ਅਤੇ ਵੀਹ ਜੂਨ ਦੇ ਵਿੱਚ ਵਿੱਚ ਜੇਕਰ ਆਪਾਂ ਇਹਦੀ ਬਿਜਾਈ ਕਰ ਦਿੰਦੇ ਹਾਂ, ਇਹ ਵੈਰਾਈਟੀ ਬਿਲਕੁਲ ਸਹੀ ਸਮੇਂ 'ਤੇ ਪੱਕੇਗੀ, ਜਿਹਦੇ ਵਿੱਚ ਮੋਚਰ ਦੀ ਜੇ ਦਿੱਕਤ ਉਹ ਵੀ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੇਗੀ ਅਤੇ ਝਾੜ ਵੀ ਆਪਾਂ ਨੂੰ ਇਹਦਾ ਜਿਹੜਾ ਫੁੱਲ ਦੇਖਣ ਨੂੰ ਮਿਲੇਗਾ। ਆਪਾਂ ਇਹ ਨਹੀਂ ਕਿ ਵੀ ਆਪਾਂ ਜੇ ਵੀਹ ਜੂਨ ਕਹਿ ਤਾ ਤਾਂ ਵੀਹ ਜੂਨ ਤੱਕ ਹੀ ਆਪਾਂ ਕਰਨੀ ਆ। ਜੇਕਰ ਆਪਾਂ ਦੋ ਚਾਰ ਦਿਨ ਉੱਪਰ ਵੀ ਹੋ ਜਾਂਦਾ, ਲਗਭਗ ਪੱਚੀ ਜੂਨ ਵੀ ਚਲੇ ਜਾਂਦੀ ਤਾਂ ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਦੋ ਚਾਰ ਦਿਨ ਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਇਸ ਚੀਜ਼ ਦਾ ਨਹੀਂ ਪੈਂਦਾ। ਇਹ ਨਹੀਂ ਹੁੰਦਾ ਵੀ ਆਪਾਂ ਜਿਹੜੀ ਤਰੀਕ ਕਹਿ ਤੀ ਉਸੇ ਤਰੀਕ 'ਤੇ ਹੀ ਪੱਕੇ ਹੋ ਜਾਣਾ, ਦੋ ਚਾਰ ਦਿਨ ਉੱਪਰ ਥੱਲੇ ਹੋ ਜਾਂਦੇ ਹੁੰਦੇ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਸੋ ਇਹਨਾਂ ਦਿਨਾਂ ਜੇਕਰ ਆਪਾਂ ਦਸ ਕੁ ਜੂਨ ਤੋਂ ਸ਼ੁਰੂ ਕਰੀਏ, ਜੇਕਰ ਆਪਾਂ ਦਸ ਜੂਨ ਤੋਂ ਪਹਿਲਾਂ ਇਹਦੀ ਬਿਜਾਈ ਸ਼ੁਰੂ ਕਰ ਲਵਾਈ ਸ਼ੁਰੂ ਕਰ ਦਿੱਤੀ ਜਾਂ ਤਾਂ ਫਿਰ ਆਪਾਂ ਨੂੰ ਜਿਹੜੀ ਇਹ ਵੈਰਾਈਟੀ ਆ ਧੁ ਗਰਮੀ 'ਚ ਪੱਕੇਗੀ ਅਤੇ ਉੱਥੇ ਆਪਾਂ ਨੂੰ ਜਿਹੜਾ ਇਹਦਾ ਚੰਗਾ ਝਾੜ ਨਹੀਂ ਮਿਲਣਾ। ਅਤੇ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋ ਕਿ ਜੇ ਤਾਂ ਪੰਦਰਾਂ ਕੁ ਜੂਨ ਤੋਂ ਲੱਗੇ ਤਾਂ ਫਿਰ ਆਪਾਂ ਨੂੰ ਇਹਦਾ ਫੁੱਲ ਝਾੜ ਦੇਖਣ ਨੂੰ ਮਿਲਦਾ। ਦਸ ਜੂਨ ਤੋਂ ਲੈ ਕੇ ਪੰਦਰਾਂ ਵੀਹ ਜੂਨ ਦੇ ਵਿੱਚ ਵਿੱਚ ਆਪਾਂ ਇਹ ਵੈਰਾਈਟੀ ਖੇਤ 'ਚ ਟਰਾਂਸਪਲਾਂਟਿੰਗ ਕਰ ਦੇਣੀ, ਯਾਨੀ ਕਿ ਪਨੀਰੀ ਪੱਟ ਕੇ ਲਾ ਦੇਣੀ ਆ, ਅਤੇ ਫਿਰ ਆਪਾਂ ਨੂੰ ਇਹਦਾ ਬਿਲਕੁਲ ਸਹੀ ਸਮੇਂ 'ਤੇ ਪਕਾ ਕਰੂਗੀ, ਮੋਚਰ ਵੀ ਸਹੀ ਆਊਗਾ ਅਤੇ ਝਾੜ ਵੀ ਆਪਾਂ ਨੂੰ ਇਹਦਾ ਚੰਗਾ ਦੇਖਣ ਨੂੰ ਮਿਲੂਗਾ। ਸੋ ਇਹ ਕਿਸਾਨ ਵੀਰ, ਇਹਦੇ ਵਿੱਚ ਇੱਕ ਦਿੱਕਤ ਜ਼ਰੂਰ ਆਉਂਦੀ ਕਿ ਵੀ ਇਹਦੇ ਜਿਹੜੇ ਇਹ ਇੱਕ ਸੌ ਇਕੱਤੀ ਦੀ variety ਦੇ ਜਿਹੜੇ ਜਦੋਂ ਝੋਨਾ ਆਪਣਾ ਮਹੀਨੇ ਡੇਢ ਮਹੀਨੇ ਦਾ ਹੋ ਜਾਂਦਾ, ਉਦੋਂ ਕਿਸਾਨਾਂ ਦੇ ਜਿਹੜੇ ਬੂਟੇ ਬੂਝੇ ਉੱਚੇ ਨੀਵੇਂ ਪਕਾ ਤੱਕ ਰਹਿੰਦੇ, ਜਿੰਨੇ ਟਾਈਮ ਤੱਕ ਇਹਦਾ ਨਸਾਰਾ ਨਹੀਂ ਵੈਰਾਈਟੀ ਕਰਦੀ, ਤਾਂ ਇਹਦੇ ਬੂਝੇ ਬੂਟੇ ਜਿਹੜੇ ਉੱਪਰ ਉੱਚੇ ਨੀਵੇਂ ਹੁੰਦੇ ਆ, ਇਹਦੇ ਕਰਕੇ ਕਿਸਾਨੀ ਕਈ ਕਿਸਾਨ ਵੀਰ ਜਿਹੜਾ ਘਬਰਾ ਜਾਂਦੇ ਆ। ਜੇਕਰ ਤੁਸੀਂ ਥੋੜ੍ਹਾ ਜਿਹਾ ਇਹਦੇ ਸਬਰ ਨਹੀਂ ਰੱਖ ਸਕਦੇ ਜਾਂ ਆਪਾਂ ਨੂੰ ਡਰ ਜ਼ਿਆਦਾ ਲੱਗਦਾ, ਤਾਂ ਤੁਸੀਂ ਇਹ ਵੈਰਾਈਟੀ ਦੀ ਚੋਣ ਨਾ ਕਰਿਓ, ਕਿਉਂਕਿ ਕਾਫੀ ਇਹਦੇ ਵਿੱਚ ਉਤਾਰ ਚੜ੍ਹਾਅ ਜਿਹੇ ਆਉਂਦੇ ਰਹਿੰਦੇ ਆ। ਕਈ ਜਗ੍ਹਾ 'ਤੇ ਇਹਨੂੰ ਜਿਹੜੀ ਮਧਰੇ ਬੂਟੇ ਦੀ ਸ਼ਿਕਾਇਤ ਵੀ ਦੇਖਣ ਨੂੰ ਮਿਲ ਜਾਂਦੀ, ਪਰ ਆਪਾਂ ਦੋ ਤਿੰਨ ਸਾਲ ਤੋਂ ਲਾ ਰਹੇ ਇਹਨੂੰ ਅਤੇ ਆਪਾਂ ਨੂੰ ਇੱਦਾਂ ਦੀ ਦਿੱਕਤ ਕੋਈ ਦੇਖਣ ਨੂੰ ਨਹੀਂ ਮਿਲੀ ਅਤੇ ਝਾੜ ਵੀ ਇਹਦਾ ਆਪਾਂ ਨੂੰ ਜਿਹੜਾ ਚੰਗਾ ਦੇਖਣ ਨੂੰ ਮਿਲ ਜਾਂਦਾ। ਸੋ ਹੋਰ ਜਾਣਕਾਰੀ ਕੋਈ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਜੇ। ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।